ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕਿਆ ਹੈ। ਆਏ ਦਿਨ ਗੋਲੀਬਾਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਤਾਜ਼ਾ ਘਟਨਾ ਵਾਪਰੀ ਹੈ ਅੰਮ੍ਰਿਤਸਰ ਵਿੱਚ, ਜਿੱਥੇ ਹੋਟਲ ਮੈਨੇਜਰ ਦੀ ਬਾਂਹ ਤੇ ਗੋਲੀ ਲੱਗੀ ਹੈ। ਦਰਅਸਲ ਇਹਨਾਂ ਦੇ ਹੋਟਲ ਦੇ ਵਿੱਚ ਦੋ ਨੌਜਵਾਨ ਰੁਕੇ ਹੋਏ ਸਨ, ਜਿਨ੍ਹਾਂ ਦਾ ਇਮੀਗ੍ਰੇਸ਼ਨ ਦਾ ਕੰਮ ਸੀ ਤੇ ਇਹਨਾਂ ਨੂੰ ਮਿਲਣ ਲਈ ਦੋ ਹੋਰ ਨੌਜਵਾਨ ਆਏ ਸਨ, ਜਿਨ੍ਹਾਂ ਨੇ ਟਿਕਟ ਤੇ ਵੀਜ਼ਾ ਲੈਣਾ ਸੀ। ਪੈਸੇ ਦੇ ਕੇ ਜਦੋਂ ਉਹਨਾਂ ਨੌਜਵਾਨਾਂ ਨੇ ਟਿਕਟ ਤੇ ਵੀਜ਼ੇ ਦੀ ਮੰਗ ਕੀਤੀ ਤਾਂ ਹੋਟਲ ਵਿੱਚ ਰੁਕੇ ਹੋਏ ਨੌਜਵਾਨਾਂ ਨੇ ਉਹਨਾਂ ਦੇ ਨਾਲ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ। ਰੌਲਾ ਸੁਣ ਕੇ ਜਦੋਂ ਹੋਟਲ ਮੈਨੇਜਰ ਮੌਕੇ ਤੇ ਪਹੁੰਚਿਆ ਤਾਂ ਉਹਨਾਂ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ, ਜੋ ਗੋਲੀ ਹੋਟਲ ਮੈਨੇਜਰ ਦੀ ਬਾਂਹ ਦੇ ਵਿੱਚ ਲੱਗੀ ਹੈ ਤੇ ਉਸ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ।
ਤਿੰਨ ਮੁੰਡੇ ਆਏ ਆ, ਕਹਿੰਦੇ ਇਮੀਗ੍ਰੇਸ਼ਨ ਵਾਲੇ ਆਪਾਂ, ਤੇ ਰੂਮ 'ਚ ਗਏ ਆ। ਰੂਮ ਤੋਂ ਬਾਅਦ ਨੂੰ ਰੌਲਾ ਪੈਣਾ ਚਾਲੂ ਹੋਇਆ, ਫੜ ਲਓ ਫੜ ਲਓ, ਤੇ ਇੱਕ ਡਿੱਗ ਗਿਆ, ਉਹਨੂੰ ਫੜਨ ਲੱਗੇ ਆ, ਉਹਦੇ ਨਾਲ ਦਿਆਂ ਨੇ ਗੋਲੀਆਂ ਚਲਾਉਣੀਆਂ ਚਾਲੂ ਕਰਤੀਆਂ ਤੇ ਮੇਰੇ ਹੱਥ 'ਤੇ ਵੱਜ ਗਈ ਆ।
ਇਹ ਕਿਹੜੀ ਜਗ੍ਹਾ ਦੀ ਗੱਲ ਹੋਈ ਹੈ?
JK hotel.
ਇਹ ਕਿੰਨੇ ਵਜੇ ਦਾ ਵਾਕਿਆ ਜੀ?
6, 6:30।
ਕੋਈ ਬੰਦੇ ਦੀ ਪਹਿਚਾਣ ਹੋਈ ਕਿ ਕਿਹੜੇ ਬੰਦੇ ਸੀ ਕੋਈ?
ਮੈਨੂੰ ਨਹੀਂ ਪਤਾ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਭਾਜੀ ਤੁਸੀਂ?
ਹਾਂ, ਠੀਕ ਹੋ ਜਾ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਹਾਂਜੀ, ਕਢਾਈ ਆ ਸੀ।
ਠੀਕ ਹੈ। ਕੋਈ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ ਹੈਗੀ?
ਨਹੀਂ ਭਾਜੀ, ਮੈਂ ਤਾਂ ਉੱਥੇ ਮੈਨੇਜਰ ਲੱਗਾ, ਜੋਬ ਕਰਦਾ ਜੇ।
ਕਿੰਨੇ ਸਾਲਾਂ ਤੋਂ ਤੁਸੀਂ ਉਸ ਜਗ੍ਹਾ ਤੇ ਜੋਬ ਕਰਦੇ ਹੋ?
ਮੈਨੂੰ ਇਹੀ ਹੋ ਗਏ 3-4 ਮਹੀਨੇ ਹੋ ਗਏ ਉੱਥੇ।
ਠੀਕ।
ਹਾਂਜੀ।
ਮੌਕੇ ਤੇ ਪੁਲਿਸ ਆਈ ਸੀ?
ਹਾਂ, ਮੌਕੇ 'ਤੇ ਪਤਾ ਨਹੀਂ ਜੀ।
ਮੈਨੂੰ ਫੋਨ ਆਇਆ ਸੀ, ਇਹਦੇ ਨਾਲ ਮੁੰਡਾ ਹੁੰਦਾ ਹੈ, ਠੀਕ ਹੈ, ਹੋਟਲ ਹੀ, ਉਹਦਾ ਫੋਨ ਆਇਆ ਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ ਵਾ। ਵੀ ਬਾਅਦ 'ਚ ਜਦੋਂ ਮੈਂ ਮੌਕੇ ਵਾਰਦਾਤ 'ਤੇ ਪਹੁੰਚਿਆ, ਹਸਪੀਟਲ ਪਹੁੰਚਿਆ, ਉੱਥੇ ਜਾ ਕੇ ਮੈਨੂੰ ਇਹ ਗੱਲ ਦਾ ਪਤਾ ਲੱਗਾ ਕਿ ਰੂਮ ਉਹਨਾਂ ਕੋਲ ਲੱਗੇ ਸੀ ਦੋ, ਉਹਨਾਂ ਨੂੰ ਦੋ ਬੰਦੇ ਮਿਲਣ ਆਏ ਸੀ ਅੱਗੋਂ, ਠੀਕ ਹੈ, ਤਿੰਨ I think ਤਿੰਨ ਬੰਦੇ ਆਏ ਸੀ ਉਹਨਾਂ ਨੂੰ ਮਿਲਣ, ਠੀਕ ਹੈ। ਉਹਨਾਂ ਦੇ ਆਪਸ ਦੇ ਉੱਤੇ ਬਹਿਸ ਹੋ ਗਈ, ਠੀਕ ਹੈ। ਉਹਨਾਂ ਦਾ ਸਮਾਨ ਸਮੂਨ ਲੈ ਕੇ ਭੱਜਣ ਦੇ। ਹੁਣ ਜਿੱਦਾਂ ਬੰਦਾ ਨਿਕਲਦਾ ਹੈ, ਉਹਦੇ ਹੋਟਲ ਦੇ ਵਿੱਚ ਜੋਬ ਕਰਦਾ, ਇਹ ਵੀ ਪਿੱਛੇ ਭੱਜਣ ਲੱਗਾ, ਠੀਕ ਹੈ। ਉਹਨਾਂ ਨੇ ਸਿੱਧੀ ਇੱਥੇ ਗੋਲੀ ਚਲਾ ਦਿੱਤੀ। ਸੀਸੀਟੀਵੀ ਫੁਟੇਜ ਨਿਕਲਦੀ ਪਈ ਆ, ਉਹ ਦੇਖਣਗੇ, ਦੇਖਾਂਗੇ ਕਿਹੜਾ ਬੰਦਾ ਕਿਹੜਾ ਨਹੀਂ ਬੰਦਾ। ਜਿੱਦਾਂ ਜਿਹੜੇ ਹੈਗੇ ਉੱਥੇ ਉਹ ਤਾਂ ਹੈ ਹੀ ਆ, ਚਲੋ ਉਹਨਾਂ ਦੀ ਤਾਂ ਆਈਡੀ ਊਡੀ ਮਿਲੀ ਜਾਵੇਗੀ, ਜਿਹੜਾ ਹੋਟਲ 'ਚ ਰਹਿ ਰਹੇ ਬੰਦੇ ਜਿਹੜੇ ਜਿਨ੍ਹਾਂ ਨੂੰ ਮਿਲਣ ਆਏ ਸੀਗੇ।
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹੀ ਹੈ ਜੀ, ਜਿਹੜੀ ਉਹ ਚੀਜ਼ ਹੋਈ ਆ ਹਨਾ, ਉਹ ਗਲਤ ਹੋਈ ਆ, ਇਨਸਾਫ ਚਾਹੀਦਾ ਬਸ ਵੀ ਬੰਦੇ ਜਲਦ ਤੋਂ ਜਲਦ।
ਇਹ ਜੀ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਮਜੀਠਾ ਰੋਡ ਵਿਖੇ, ਇੱਥੇ ਮਜੀਠਾ ਰੋਡ 'ਤੇ ਜੇਕੇ ਹੋਟਲ ਹੈ, ਜਿੱਥੋਂ ਸਾਨੂੰ 7:30 ਵਜੇ ਇੱਕ ਇਨਫੋਰਮੇਸ਼ਨ ਗੋਲੀ ਚੱਲਣ ਦੀ ਮਿਲੀ ਸੀਗੀ। ਜਦੋਂ ਅਸੀਂ ਮੌਕੇ 'ਤੇ ਆ ਕੇ ਤਸਦੀਕ ਕੀਤਾ ਤਾਂ ਪਤਾ ਚੱਲਿਆ ਕਿ ਇੱਥੇ ਗਗਨਦੀਪ ਕੁਮਾਰ, ਜੋ ਕਿ ਫਰੀਦਕੋਟ ਦਾ ਰਹਿਣ ਵਾਲਾ, ਅਤੇ ਰੋਹਿਤ ਸਿੰਘ, ਜੋ ਕਿ ਉੱਤਰਾਖੰਡ ਦਾ ਰਹਿਣ ਵਾਲਾ ਵਾ, ਇਹ ਦੋਨੋਂ 2 ਦਿਨ ਤੋਂ ਇੱਥੇ ਸਟੇਅ ਕਰ ਰਹੇ ਸੀ। ਇਹਨਾਂ ਨੇ ਕੋਈ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਮੋਹਾਲੀ। ਇਹਨਾਂ ਨੇ ਅੱਗੇ ਜੋ ਆਪਣੇ ਉੱਤਰਾਖੰਡ ਦੇ ਹੀ ਨੌਜਵਾਨ ਸਨ, ਜਿਨ੍ਹਾਂ ਨੂੰ ਅਸਟ੍ਰੇਲੀਆ ਭੇਜਣ ਲਈ ਅੱਗੇ ਜਤਿੰਦਰ ਸਿੰਘ, ਜੋ ਕਿ ਦੁਬਈ 'ਚ ਹੈ ਇਸ ਟਾਈਮ, ਉਹਦੇ ਨਾਲ ਗੱਲ ਕੀਤੀ ਸੀਗੀ ਅਤੇ ਇਹਨਾਂ ਦੀ ਕਰੀਬ 25 ਲੱਖ ਦੇ ਵਿੱਚ ਗੱਲ ਹੋਈ ਸੀ। ਅੱਜ ਜਦੋਂ ਇਹਨਾਂ ਨੇ ਜੋ ਲੜਕੇ ਉਹ ਦਿੱਲੀ ਭੇਜੇ ਹੋਏ ਸੀਗੇ ਅਤੇ ਅੱਗੇ ਏਜੰਟਾਂ ਵੱਲੋਂ ਜਤਿੰਦਰ ਸਿੰਘ ਵੱਲੋਂ ਮੰਗ ਕੀਤੀ ਗਈ, ਤੁਸੀਂ ਪੈਸੇ ਸ਼ੋਅ ਕਰੋ, ਅਸੀਂ ਉਸ ਤੋਂ ਬਾਅਦ ਹੀ ਤੁਹਾਡੇ ਲੜਕਿਆਂ ਦੀਆਂ ਟਿਕਟਸ ਜਾਂ ਵੀਜ਼ਾ ਵਗੈਰਾ ਤੁਹਾਨੂੰ ਦੇਵਾਂਗੇ। ਇਸ ਤੋਂ ਬਾਅਦ ਜਦੋਂ ਇਹਨਾਂ ਨੇ ਜੀ 16 17 ਲੱਖ ਦੇ ਕਰੀਬ ਰੁਪਇਆ ਇਹਨਾਂ ਨੇ ਕਢਵਾ ਕੇ ਇੱਥੇ ਰੱਖਿਆ ਹੋਇਆ ਸੀਗਾ। ਜਦੋਂ ਜਿਹੜਾ ਜਤਿੰਦਰ ਦੁਬਈ ਵਿੱਚ ਹੈ, ਉਸਨੇ ਆਪਣੇ ਬ੍ਰਦਰ, ਜਿਸ ਦਾ ਨਾਮ ਰਵਿੰਦਰ ਸਿੰਘ ਉਰਫ ਰਿੱਕੀ ਹੈ, ਉਸ ਨੂੰ ਭੇਜਿਆ ਅਤੇ ਉਸ ਨਾਲ ਤਿੰਨ ਲੜਕੇ ਹੋਰ ਆਏ। ਇਹਨਾਂ ਚਾਰਾਂ ਲੜਕਿਆਂ ਨੇ ਇੱਥੇ ਅੰਦਰ ਆ ਕੇ ਪੈਸੇ ਵਗੈਰਾ ਕਾਊਂਟ ਕੀਤੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਰੂਮ ਦੇ ਵਿੱਚ ਬੰਦ ਕਰਕੇ ਉੱਥੋਂ ਪੈਸੇ ਭੱਜਣ ਦੀ ਫਰਾਰ ਪੈਸੇ ਲੈ ਕੇ ਫਰਾਰ ਕਰਨ ਹੋਣ ਦੀ ਕੋਸ਼ਿਸ਼ ਕੀਤੀ। ਜਦੋਂ ਦੋਨੋਂ ਜੋ ਇੱਥੇ ਰਹਿ ਰਹੇ ਸਨ, ਉਹਨਾਂ ਨੇ ਰੌਲਾ ਪਾਇਆ ਤਾਂ ਜੋ ਜੇਕੇ ਹੋਟਲ ਦਾ ਮੈਨੇਜਰ ਆ, ਜਿਸ ਦਾ ਨਾਮ ਮਨਰੂਪ ਸਿੰਘ ਆ, ਅਤੇ ਉਸਦੇ ਦੋ ਹੋਰ ਨਾਲ ਕੰਮ ਕਰਨ ਵਾਲੇ ਲੜਕਿਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਵਿੱਚ ਮਨਰੂਪ ਸਿੰਘ ਦੇ ਹੱਥ 'ਤੇ ਇੱਕ ਗੋਲੀ ਲੱਗੀ ਹੈ। ਹੁਣ ਅਸੀਂ ਮੁੱਢਲੀ ਇਹਨਾਂ ਦੋਨਾਂ ਤੋਂ ਇੱਕ ਲੜਕੇ ਦਾ ਬਿਆਨ ਲੈ ਕੇ FIR register ਕਰ ਰਹੇ ਹਾਂ ਅਤੇ ਇਸ ਦੀ ਤਫਤੀਸ਼ ਚੱਲ ਰਹੀ ਹੈ ਜੀ।
ਸਰ ਬੰਦੇ
ਆਈਡੈਂਟੀਫਾਈਡ ਆ ਜੀ ਜੋ ਇਹਨਾਂ ਨੂੰ ਜਾਣਦਾ ਵਾ, ਜਿਸ ਦਾ ਨਾਮ ਰਵਿੰਦਰ ਸਿੰਘ ਆ। ਬਾਕੀ ਜੋ ਤਿੰਨ ਇਹਨਾਂ ਦੇ ਨਾਲ ਆਏ ਨੇ, ਉਹ ਅਜੇ ਅਣਪਛਾਤੇ ਨੇ ਜੀ।
ਸਰ, ਜਲਦੀ ਅਰੈਸਟ ਹੋ ਜਾਣਗੇ?
ਬਿਲਕੁਲ ਜੀ, ਕੋਸ਼ਿਸ਼ ਪੂਰੀ ਆ। ਟੀਮ ਸਾਡੀਆਂ ਲੱਗੀਆਂ ਹੋਈਆਂ, ਟੀਮਸ ਗਈਆਂ ਹੋਈਆਂ ਅਰੈਸਟ ਕਰਨ ਵਾਸਤੇ ਅਤੇ ਕੋਸ਼ਿਸ਼ ਆ ਬਹੁਤ ਜਲਦੀ ਅਰੈਸਟ ਹੋ ਜਾਣਗੇ ਜੀ।